ਛੱਤ ਪਾੜ ਕੇ ਬੰਦੇ ਆਏ ਆ ਤੇ ਮੇਰਾ 12,000 ਦਾ ਨੁਕਸਾਨ ਕੈਸ਼ ਸੀਗਾ, ਗੱਲਾ ਪਾੜ ਗੱਲੇ ਦੇ ਵਿੱਚ ਪੈਸੇ ਲੈ ਕੇ ਤੇ 20-25 ਜੋੜੇ ਆਪਣੇ ਵਧੀਆ ਕੁਆਲਿਟੀ ਵਾਲੇ ਤੇ 18-20 ਹਜ਼ਾਰ ਦਾ, 18-20 ਔਰ 2000 ਦੇ ਜੋੜੇ ਆਪਣੀ ਖਰੀਦ ਸੀਗੀ।
ਬਾਈ 15 ਤੋਂ 20 ਮਿੰਟ ਦੇ ਵਿੱਚ ਚੋਰ ਅੰਦਰ ਵੜਿਆ, ਸ਼ੈੱਡ ਤੋੜਿਆ ਉਹਨੇ, ਸ਼ੈੱਡ ਤੋੜ ਕੇ ਅੰਦਰੋਂ ਦੀ ਪਲਾਈ ਤੋੜ ਕੇ ਅੰਦਰ ਐਂਟਰ ਹੋਇਆ। ਕੱਲਾ ਬੰਦਾ, ਫੇਸ ਉਹਨੇ ਸਾਰਾ ਕਵਰ ਕੀਤਾ, ਉਹਦੀ ਪੂਰੀ CCTV footage ਆਪਣੇ ਕੋਲ ਹੈ।
ਘੰਟਾ ਘਰ ਤੋਂ ਚੰਦ ਕਦਮਾਂ ਦੀ ਦੂਰੀ ਤੇ ਹਾਦਸੇ ਹੋ ਰਹੇ ਆ ਤੇ ਤੁਸੀਂ ਇਹ ਦੇਖੋ ਵੀ ਚਾਹੇ ਆਪਾਂ ਇਹਨੂੰ ਮਾਨ ਸਰਕਾਰ ਦੀ ਨਾਕਾਮੀ ਕਹਿ ਲਈਏ ਜਾਂ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਕਹਿ ਲਈਏ, ਚੋਰਾਂ ਦੇ ਹੌਸਲੇ ਕਿੰਨੇ ਉੱਚੇ ਹੋਏ ਪਏ।
ਉਹਨੇ ਦੁਕਾਨ ਦੇ ਵਿੱਚ ਟਾਰਗੇਟ ਸਿਰਫ ਆਪਣੇ ਇੱਕ ਗੱਲੇ ਨੂੰ ਕੀਤਾ। ਗੱਲੇ ਦੇ ਵਿੱਚ 4 ਤੋਂ 5 ਮੋਬਾਈਲ ਪਏ ਸੀਗੇ ਤੇ 17 ਤੋਂ 18 ਹਜ਼ਾਰ ਰੁਪਈਆ ਕੈਸ਼ ਪਿਆ ਸੀਗਾ। ਠੀਕ ਆ ਜੀ, ਉਹਨੇ ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ, ਬਾਕੀ ਉਹਨੇ ਸਾਰੇ ਕਾਊਂਟਰਾਂ ਦੇ ਦਰਾਜ ਗੱਲੇ ਸਾਰੇ ਛਾਂਟੇ ਆ ਉਹਨੇ।
ਹਰ ਰੋਜ਼ ਸਨੈਚਿੰਗਾਂ ਹੋ ਰਹੀਆਂ, ਹਰ ਰੋਜ਼ ਚੋਰੀਆਂ ਹੋ ਰਹੀਆਂ ਆ। ਬਿਲਕੁਲ ਸਾਡੇ ਨਾਲ ਪੁੱਲ ਹੈ, ਇੱਥੇ ਹਰ ਰੋਜ਼ ਰਾਤ ਨੂੰ ਤੁਸੀਂ ਦੇਖੋਗੇ ਗਲਤ ਅਨਸਰ ਬੈਠੇ ਹੁੰਦੇ ਰਾਤ ਨੂੰ, ਜਦੋਂ ਮਰਜ਼ੀ ਆ ਕੇ ਦੇਖ ਲਓ। ਉਹ ਚਾਰੇ ਚੰਗੇ ਮਾੜੇ ਨਜਾਇਜ਼ ਜਾਇਜ਼ ਕੰਮ ਸਾਰੇ ਕਰਦੇ ਆ। ਇਹ ਉਹਨਾਂ ਦਾ ਹੀ ਕੰਮ ਹੈ।
ਅੱਜ ਇੱਕ ਹਫਤਾ ਪਹਿਲਾਂ ਵੀ ਮੈਂ ਦਰਖਾਸਤ ਦੇ ਕੇ ਆਇਆ, ਸਾਡੀ ਸੇਮ ਦੁਕਾਨ ਤੇ ਚੋਰੀ ਹੋਈ ਸਟੇਸ਼ਨ ਦੇ ਸਾਹਮਣੇ, ਤੇ ਉੱਥੇ ਵੀ ਸਾਡਾ 60 ਤੋਂ 70 ਹਜ਼ਾਰ ਰੁਪਏ ਨੁਕਸਾਨ ਹੋਇਆ। ਦੋ ਨਵੇਂ ਮੋਬਾਈਲ ਲੈ ਗਿਆ, 70-80 ਘੜੀਆਂ ਚੱਕ ਕੇ ਲੈ ਗਿਆ, ਐਨਕਾਂ ਦੇ ਡੱਬੇ ਚੱਕ ਕੇ ਲੈ ਗਿਆ, ਸਾਡਾ ਹੀ ਬੈਗ ਭਰ ਕੇ ਲੈ ਕੇ ਨਿਕਲਿਆ। ਉਹਦੀ ਵੀ CCTV footage ਸਾਡੇ ਕੋਲ ਹੈਗੀ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿਉਂਕਿ ਉਹ ਚੋਰੀ ਕਰਨ ਲੱਗਿਆ ਬਿਲਕੁਲ ਵੀ ਨਹੀਂ ਸੋਚਦੇ ਕਿਉਂਕਿ ਬੰਦੇ ਜਿਹੜੇ ਹੁੰਦੇ ਨੇ ਬੜੇ ਮਿਹਨਤ ਦੇ ਨਾਲ ਆਪਣੇ ਕਾਰੋਬਾਰ ਚਲਾ ਰਹੇ ਹੁੰਦੇ ਨੇ, ਪਰ ਉਹਨਾਂ ਨੇ ਕੀ ਹੁੰਦਾ, ਛੱਤ ਤੋੜ ਕੇ ਜਾਂ ਤਾਲਾ ਤੋੜ ਕੇ ਅੰਦਰ ਵੜ ਕੇ ਜਿਹੜਾ ਚੋਰੀ ਕਰਕੇ ਨਿਕਲ ਜਾਣਾ ਹੁੰਦਾ ਆ। ਐਸੇ ਤਰ੍ਹਾਂ ਦੇ ਦੋ ਮਾਮਲੇ ਘੰਟਾ ਘਰ ਨਜ਼ਦੀਕ ਮਾਰਕੀਟ ਤੋਂ ਆਏ ਨੇ, ਜਿੱਥੇ ਇੱਕ ਬੂਟਾਂ ਦੀ ਦੁਕਾਨ ਦੇ ਉੱਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਵੀ ਪਿੱਛੋਂ ਛੱਤ ਪਾੜ ਕੇ ਜਿਹੜੇ ਹੈਗੇ ਆ ਚੋਰ ਅੰਦਰ ਆਇਆ ਤੇ ਉਹਨੇ ਜਿਹੜਾ ਹੈਗਾ ਵਾ ਕੈਸ਼ ਤੇ ਨਾਲ ਜਿਹੜੇ ਬੂਟ ਜਿਹੜੇ ਸੀਗੇ, ਨਵੇਂ ਬੂਟਾਂ ਦੇ ਜੋੜੇ, ਉਹ ਲੈ ਕੇ ਤਿੱਤਰ ਹੋ ਗਿਆ ਆ। ਤੇ ਗੱਲਬਾਤ ਕਰ ਲੈਂਦੇ ਆ ਜਿਹੜੇ ਦੁਕਾਨ ਦੇ ਓਨਰ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਭਾਈ ਜੱਸਲ ਭਾਜੀ।
ਇਹ ਕੀ ਹੋਇਆ ਦੁਕਾਨ ਦੇ ਉੱਤੇ ਸਾਰਾ ਮਾਮਲਾ, ਇਹਦੀ ਜਾਣਕਾਰੀ ਦਿਓ।
ਭਾਜੀ, ਇਹ ਆਪਣੀ 3 ਕੁ ਵਜੇ ਨਾਲ ਆਪਣੀ ਚੋਰੀ ਹੋਈ ਆ ਭਾਜੀ। ਰਾਤੀ 3, ਸਵੇਰੇ ਤੇਰੇ ਤੜਕੇ 3 ਵਜੇ ਚੋਰੀ ਹੋਈ ਆ ਤੇ ਦੇਖਲੋ ਛੱਤ ਪਾੜ ਕੇ ਬੰਦੇ ਆਏ ਆ ਤੇ ਮੇਰਾ 12,000 ਦਾ ਨੁਕਸਾਨ ਕੈਸ਼ ਸੀਗਾ, ਗੱਲਾ ਪਾੜ ਗੱਲੇ ਦੇ ਵਿੱਚ ਪੈਸੇ ਲੈ ਕੇ ਤੇ 20-25 ਜੋੜੇ ਆਪਣੇ ਵਧੀਆ ਕੁਆਲਿਟੀ ਵਾਲੇ ਤੇ 18-20 ਹਜ਼ਾਰ ਦਾ, 18-20 ਔਰ 2000 ਦੇ ਜੋੜੇ ਆਪਣੀ ਖਰੀਦ ਸੀਗੀ। ਤੇ ਦੇਖ ਲਓ ਕਿੰਨਾ ਨੁਕਸਾਨ ਹੋ ਗਿਆ। ਹੁਣ 20-25 ਹਜ਼ਾਰ ਦਾ ਮੇਰਾ ਸ਼ੈੱਡ ਦਾ ਨੁਕਸਾਨ ਆ ਤੇ ਮੈਂ ਹੁਣ ਕਿੱਦਾਂ ਕਰਾਂਗਾ, ਮੈਨੂੰ ਆਪ ਨੂੰ ਸੋਚਿਆ ਪਿਆ ਆ ਜੀ ਕਿੰਨਾ ਨੁਕਸਾਨ ਆ। ਚੋਰਾਂ ਦੇ ਇੰਨਾ ਕੁ ਹੌਸਲਾ ਬੁਲੰਦ ਹੋਇਆ ਪਿਆ ਆ। ਸਾਡੇ ਜਿਹੜੇ ਮਿਹਨਤ ਕਰਦੇ, ਮਿਹਨਤ ਕਰ ਖਾਣ ਨਹੀਂ ਦਿੰਦੇ ਰੋਟੀ। ਕੀ ਕਰ ਸਕਦੇ ਭਾਜੀ ਅਸੀਂ ਹੁਣ?
ਇਹਦੇ ਪਿੱਛੇ ਕੀ ਹੈਗਾ ਵਾ, ਤੁਹਾਡੀ ਦੁਕਾਨ ਦੇ ਪਿੱਛੇ ਕੀ ਹੈ?
ਭਾਈ, ਬੈਕ 'ਚ ਸ਼ੈੱਡਾਂ ਆ ਸਾਰੀਆਂ, 20-25 ਦੁਕਾਨਾਂ ਸ਼ੈੱਡਾਂ ਹੀ ਆ ਸਾਰੇ। ਬੈਕ ਸਾਰੀ ਖਾਲੀ ਆ, ਰੇਲਵੇ ਦੀ ਆ, ਫੁੱਟਪਾਥ ਤੁਰਨ ਵਾਸਤੇ ਬਣਾਈ ਹੋਈ ਆ।
ਤੇ ਇਹਦੀ ਕੋਈ CCTV footage ਸਾਹਮਣੇ ਆਈ ਹੈ?
ਹਾਂਜੀ, ਹੈਗੀ ਆ ਭਾਈ, ਨਾਲ ਦੀ ਦੁਕਾਨ 'ਚ ਨਾ ਚੋਰੀ ਹੋਈ ਆ ਭਾਈ, ਲਾਟੂ ਭਾਈ ਉਹਨਾਂ ਨਾਲ ਦੀ ਦੁਕਾਨ ਹੈ ਮਾਲਕ, ਉਹਨਾਂ ਦੇ ਕੋਲ CCTV ਹੈਗੀ ਭਾਈ।
ਇਹਦੀ ਤੁਸੀਂ ਦਰਖਾਸਤ ਦਿੱਤੀ ਪੁਲਿਸ ਨੂੰ?
ਹਾਂਜੀ ਭਾਜੀ, ਹੁਣ ਦੇ ਕੇ ਆਇਆ ਦਰਖਾਸਤ ਭਾਜੀ।
ਕਿਹੜਾ ਥਾਣਾ ਲੱਗਦਾ?
ਭਾਜੀ, ਆ ਥਾਣਾ ਹੈ ਕੋਤਵਾਲੀ ਭਾਜੀ।
ਅੱਛਾ, ਤੇ ਪੁਲਿਸ ਆਈ ਸੀ ਮੌਕੇ ਤੇ?
1 ਨੰਬਰ ਭਾਜੀ। ਭਾਜੀ ਨਹੀਂ, ਹੁਣ ਆਊਗੀ ਕਹਿੰਦੇ, ਫੋਨ ਕਰਕੇ ਕਹਿੰਦੇ ਆਨੇ ਥੋੜੀ ਦੇਰ ਤੱਕ।
ਅੱਛਾ, ਤੇ ਫਿਰ ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਭਾਈ, ਅਸੀਂ ਤਾਂ ਕਹਿੰਦੇ ਆ ਕਿ ਇਹ ਬਾਕੀਆਂ ਨੂੰ ਵੀ ਸਾਵਧਾਨ ਕਰਦੇ ਆ ਕਿ ਉਹ ਹੋਰ ਕਿਸੇ ਦੀ ਚੋਰੀ ਨਾ ਕਿਸੇ ਦੀ ਹੋਵੇ ਤੇ ਆਪੇ ਸਾਵਧਾਨ ਪਹਿਲੇ ਹੋ ਜਾਓ। ਚੋਰਾਂ ਦਾ ਕੁਝ ਪਤਾ ਨਹੀਂ ਹੈ, ਛੱਤ ਪਾੜ ਕੇ ਆ ਜਾਵੇ, ਜਿੰਦੇ ਤੋੜ ਕੇ ਆ ਜਾਵੇ। ਇਹ ਸਾਰਿਆਂ ਲਈ ਚੁਕਸਾਨੇ ਕਰਦੇ ਆ ਤੇ ਇਹ ਹੁਣ ਅਸੀਂ ਕਰੀਏ ਕਿੱਦਾਂ ਜੀ? 50-60 ਹਜ਼ਾਰ ਦਾ ਨੁਕਸਾਨ ਇਹ ਹੋ ਗਿਆ, ਲੱਖ 1.5 ਲੱਖ ਦੇ ਥੱਲੇ ਬਹਿ ਗਏ ਅਸੀਂ।
ਜਿਹੜੇ ਤਾਲੇ ਹੁੰਦੇ ਨੇ ਉਹ ਸਾਧਾਂ ਵਾਸਤੇ ਹੁੰਦੇ ਨੇ, ਨਾ ਕਿ ਚੋਰਾਂ ਵਾਸਤੇ। ਚੋਰਾਂ ਨੇ ਤੋੜ ਕੇ ਹੀ ਜਿਹੜਾ ਦੁਕਾਨ ਦੇ ਅੰਦਰ ਘੁਸਣਾ ਹੁੰਦਾ ਹੈ ਤੇ ਉੱਥੋਂ ਜਿਹੜਾ ਸਮਾਨ ਚੱਕਣਾ ਹੁੰਦਾ ਆ। ਬਾਈ ਜੀ, ਕੀ ਨਾਮ ਤੁਹਾਡਾ?
ਸਿਮਰਨਜੀਤ ਸਿੰਘ ਹੈ ਜੀ, ਮੇਰੀ ਨਾਲ ਹੀ ਦੁਕਾਨ ਹੈ, ਮੈਂ ਮਾਰਕੀਟ ਦਾ ਜਨਰਲ ਸੈਕਟਰੀ ਹਾਂ। ਉਹ ਕਹਿਣਾ ਮੈਂ ਇਹੀ ਚਾਹੁੰਦਾ ਵੀ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਆ ਬਹੁਤ ਖਰਾਬ ਹੈ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਆਪਣੀ ਮੁਸਤੈਦੀ ਵਰਤਣ ਕਿ ਪ੍ਰੋਪਰ ਜਿਹੜੀ ਪੈਟਰੋਲਿੰਗ ਆ, ਚਾਹੇ PCR ਦਸਤਾ ਵਾ ਜਾਂ ਜਿਹੜੇ ਵੀ ਰਾਤ ਨੂੰ, ਕਿਉਂਕਿ ਮੇਨ ਦੇਖੋ ਘੰਟਾ ਘਰ ਚੌਂਕ ਆ, ਘੰਟਾ ਘਰ ਤੋਂ ਚੰਦ ਕਦਮਾਂ ਦੀ ਦੂਰੀ ਤੇ ਹਾਦਸੇ ਹੋ ਰਹੇ ਆ। ਤੇ ਤੁਸੀਂ ਇਹ ਦੇਖੋ ਵੀ ਚਾਹੇ ਆਪਾਂ ਇਹਨੂੰ ਮਾਨ ਸਰਕਾਰ ਦੀ ਨਾਕਾਮੀ ਕਹਿ ਲਈਏ ਜਾਂ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਕਹਿ ਲਈਏ, ਚੋਰਾਂ ਦੇ ਹੌਸਲੇ ਕਿੰਨੇ ਉੱਚੇ ਹੋਏ ਪਏ ਆ, ਕਿੰਨੇ ਉੱਚੇ ਆ, ਹਨਾ ਜੀ।
ਬੁਲੰਦ ਹੋ ਗਏ ਆ।
ਹਰ ਰੋਜ਼ ਸਨੈਚਿੰਗਾਂ ਹੋ ਰਹੀਆਂ, ਹਰ ਰੋਜ਼ ਚੋਰੀਆਂ ਹੋ ਰਹੀਆਂ ਆ। ਬਿਲਕੁਲ ਸਾਡੇ ਨਾਲ ਪੁੱਲ ਆ, ਇੱਥੇ ਹਰ ਰੋਜ਼ ਰਾਤ ਨੂੰ ਤੁਸੀਂ ਦੇਖੋਗੇ ਗਲਤ ਅਨਸਰ ਬੈਠੇ ਹੁੰਦੇ ਰਾਤ ਨੂੰ, ਜਦੋਂ ਮਰਜ਼ੀ ਆ ਕੇ ਦੇਖ ਲਓ। ਉਹ ਚਾਰੇ ਚੰਗੇ ਮਾੜੇ ਨਜਾਇਜ਼ ਜਾਇਜ਼ ਕੰਮ ਸਾਰੇ ਕਰਦੇ ਆ, ਇਹ ਉਹਨਾਂ ਦਾ ਹੀ ਕੰਮ ਹੈ। ਇੱਥੋਂ ਹਰ ਅਫਸਰ ਲੰਘਦਾ ਵਾ, ਅਫਸਰ ਲੰਘ ਕੇ ਸਿਵਲ ਲਾਈਨ ਏਰੀਏ 'ਚ ਜਾਂਦਾ ਵਾ ਤੇ ਉਹਨਾਂ ਨੂੰ ਇਹ ਦਿਸਦਾ ਨਹੀਂ ਵੀ ਇੱਥੇ ਕੀ ਕੀ ਹੋ ਰਿਹਾ, ਕਿਹੜੇ ਬੰਦੇ ਖੜ ਰਹੇ ਆ, ਕੋਈ ਚੋਰ ਹੈ, ਉਚੱਕੇ ਆ। ਇੱਥੇ ਪੁਲ ਦੇ ਥੱਲੇ ਥੱਲੇ ਤੁਸੀਂ ਦੇਖੋਗੇ ਜਿਹੜੇ ਅਸੀਂ ਤਾਂ ਉਹਨਾਂ ਨੂੰ ਬੰਗਲਾਦੇਸ਼ੀ ਕਹਿੰਦੇ ਆ, ਵੀ ਉਹਨਾਂ ਨੇ ਵੀ ਇੱਥੇ ਝੁੱਗੀਆਂ ਜਿਹੀਆਂ ਪਾਈਆਂ ਹੋਈਆਂ, ਆਪਦੇ ਡੇਲੀ ਸੌਂਦੇ ਆਉਂਦੇ ਆ, ਰੋਜ਼ ਗੰਦ ਮੰਦ ਪਾਉਂਦੇ, ਇੱਥੇ ਬੁਰਾ ਹਾਲ ਕੀਤਾ ਹੋਇਆ। ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਾਰਪੋਰੇਸ਼ਨ ਨੂੰ ਜਾਂ ਜਿਹੜੇ ਵੀ ਸੰਬੰਧਿਤ ਮਹਿਕਮੇ ਆ, ਉਹਨਾਂ ਨੂੰ ਇਹ ਦਿਸਦਾ ਨਹੀਂ। ਜ਼ਰੂਰੀ ਥੋੜ੍ਹੀ ਵੀ ਹਰ ਗੱਲ ਕਹਿ ਕੇ ਹੀ ਆਪਾਂ ਉਹਨਾਂ ਕੋਲੋਂ ਠੀਕ ਕਰਾਈਏ ਵੀ ਤੁਸੀਂ ਇਹ ਤਨਖਾਹਾਂ ਲੈਂਦੇ ਹੋ, ਤੁਸੀਂ ਪ੍ਰਸ਼ਾਸਨ ਦੇ ਵਿੱਚ ਹੋ, ਸਰਕਾਰ ਦੇ ਵਿੱਚ ਹੋ, ਇਹ ਤੁਸੀਂ ਠੀਕ ਕਰੋ, ਦਰੁਸਤ ਕਰੋ, ਤਾਂ ਕਿ ਤੁਸੀਂ ਪਬਲਿਕ ਦੀ ਜਿਹੜੀ ਸਿਕਿਉਰਿਟੀ ਆ ਤੁਹਾਡੇ ਹੱਥਾਂ 'ਚ ਆ, ਪਬਲਿਕ ਵੀ ਸਿਕਿਉਰ ਫੀਲ ਕਰੇ। ਹਾਂਜੀ, ਤੁਸੀਂ ਹੁਣ ਦਿਨ ਦਿਹਾੜੇ ਕਹਿ ਲਓ, ਰਾਤ ਨੂੰ ਕਹਿ ਲਓ, 24 ਘੰਟੇ ਚੱਲਣ ਵਾਲਾ ਇਹ ਓਲਡ ਜੀਟੀ ਰੋਡ ਆ ਜਿੱਥੇ ਅਸੀਂ ਖੜ੍ਹੇ ਹਾਂ, 24 ਘੰਟੇ ਚੱਲਣ ਵਾਲੀ ਇਹ ਜਗ੍ਹਾ ਵਾ। ਅਗਰ ਇੱਥੇ ਦੇ ਦੁਕਾਨਦਾਰ ਸੇਫ ਨਹੀਂ ਹੈਗੇ ਤਾਂ ਗਲੀ ਮੁਹੱਲਿਆਂ ਦਾ ਤਾਂ ਆਪਾਂ ਗੱਲ ਹੀ ਨਹੀਂ ਕਰ ਸਕਦੇ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਕੋਲ ਮੰਗ ਹੈ ਜੀ, ਇੱਕ ਤਾਂ ਇੱਥੇ ਜਿਹੜੀ ਪੁਲਿਸ ਦਾ ਬੰਦੋਬਸਤ ਵਧੀਆ ਤਰੀਕੇ ਕੀਤਾ ਜਾਵੇ, ਉਹਦੀ ਪੁਲਿਸ ਦੀ ਮੁਸਤੈਦੀ ਵਧਾਈ ਜਾਵੇ। ਇਹ ਨਹੀਂ ਵੀ ਪੁਲਿਸ ਆਵੇ ਤੇ ਆ ਕੇ ਰਾਤ ਨੂੰ ਦੇਖ ਲਵੇ ਵੀ ਹਾਂਜੀ ਠੀਕ ਹੈ ਤੇ ਹੁਣ ਅਸੀਂ ਕਿਤੇ ਸਾਈਡ ਤੇ ਜਾ ਕੇ ਆਰਾਮ ਕਰ ਲਈਏ, ਜੋ ਕਿ ਅਕਸਰ ਦੇਖਣ ਨੂੰ ਮਿਲਦਾ ਵਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਾਡੀ ਇਹੀ ਮੰਗ ਆ ਪੁਲਿਸ ਪ੍ਰਸ਼ਾਸਨ ਤੋਂ ਕਿ ਟਾਈਮ ਟਾਈਮ ਤੇ ਸਮੇਂ-ਸਮੇਂ ਦੇ ਉੱਤੇ ਹਰ ਏਰੀਏ ਦੇ ਵਿੱਚ, ਜ਼ਰੂਰੀ ਨਹੀਂ ਘੰਟਾ ਘਰ ਏਰੀਆ, ਹਰ ਏਰੀਏ ਦੇ ਵਿੱਚ ਜਿਹੜੀ ਹੈ ਪੈਟਰੋਲਿੰਗ ਵਧਾਈ ਜਾਵੇ, ਜਿਹੜੇ ਮਾਰੇ ਜਾਣ ਤਾਂ ਕਿ ਜਿਹੜੇ ਚੋਰ ਉਚੱਕੇ ਆ ਉਹ ਚੁਕੰਨੇ ਹੋ ਜਾਣ, ਉਹਨਾਂ ਨੂੰ ਪਤਾ ਲੱਗ ਜਾਏ ਕਿ ਪੁਲਿਸ ਜਿਹੜੀ ਆ ਮੁਸਤੈਦ ਆ।
ਚੋਰਾਂ ਵੱਲੋਂ ਇੱਕੋ ਹੀ ਰਾਤ ਦੇ ਵਿੱਚ ਦੋ ਦੁਕਾਨਾਂ ਉੱਤੇ ਚੋਰੀ ਕੀਤੀ ਹੈ ਤੇ ਪਿੱਛੋਂ ਜਿਹੜਾ ਹੈਗਾ ਵਾ ਡਾਊਨ ਸੀਲਿੰਗ ਜਿਹੜੀ ਹੈਗੀ ਤੋੜ ਕੇ ਉੱਥੋਂ ਜਿਹੜੇ ਅੰਦਰ ਆ ਕੇ ਮੋਬਾਈਲ ਵਾਲੀ ਦੁਕਾਨ ਤੇ, ਬੂਟ ਵਾਲੀ ਦੁਕਾਨ ਤੇ ਚੋਰੀ ਕੀਤੀ ਹੈ। ਤੇ ਦੱਸਿਆ ਇਹ ਜਾ ਰਿਹਾ ਵੀ ਜਿਹੜੀ ਇਹ ਮੋਬਾਈਲ ਵਾਲੀ ਦੁਕਾਨ ਹੈ, ਇਹਨਾਂ ਦੇ ਹੋਲੀ ਵਾਲੇ ਦਿਨ ਵੀ ਇੱਕ ਦੁਕਾਨ ਦੂਸਰੇ ਪਾਸੇ ਹੈਗੀ, ਉੱਥੇ ਵੀ ਇੱਕ ਇਹਨਾਂ ਦੀ ਚੋਰੀ ਹੋਈ ਸੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਆਨੰਦ ਪ੍ਰਕਾਸ਼ ਜੀ।
ਆਨੰਦ ਜੀ, ਇਹ ਦੱਸੋ ਵੀ ਇਹ ਕਦੋਂ ਦਾ ਟਾਈਮ ਸੀਗਾ ਜਦੋਂ ਚੋਰੀ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਰਾਤ ਨੂੰ 3:15 ਤੋਂ 20 ਮਿੰਟ ਦੇ ਵਿੱਚ ਚੋਰ ਅੰਦਰ ਵੜਿਆ, ਸ਼ੈੱਡ ਤੋੜਿਆ ਉਹਨੇ, ਸ਼ੈੱਡ ਤੋੜ ਕੇ ਅੰਦਰੋਂ ਦੀ ਪਲਾਈ ਤੋੜ ਕੇ ਅੰਦਰ ਐਂਟਰ ਹੋਇਆ ਕੱਲਾ ਬੰਦਾ, ਫੇਸ ਉਹਨੇ ਸਾਰਾ ਕਵਰ ਕੀਤਾ, ਉਹਦੀ ਪੂਰੀ CCTV footage ਆਪਣੇ ਕੋਲ ਹੈ, ਠੀਕ ਹੈ। ਉਹਨੇ ਦੁਕਾਨ ਦੇ ਵਿੱਚ ਟਾਰਗੇਟ ਸਿਰਫ ਆਪਣੇ ਇੱਕ ਗੱਲੇ ਨੂੰ ਕੀਤਾ। ਗੱਲੇ ਦੇ ਵਿੱਚ 4 ਤੋਂ 5 ਮੋਬਾਈਲ ਪਏ ਸੀਗੇ ਤੇ 17 ਤੋਂ 18 ਹਜ਼ਾਰ ਰੁਪਈਆ ਕੈਸ਼ ਪਿਆ ਸੀਗਾ, ਠੀਕ ਹੈ ਜੀ।
ਅੱਛਾ ਜੀ।
ਉਹਨੇ ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ, ਬਾਕੀ ਉਹਨੇ ਸਾਰੇ ਕਾਊਂਟਰਾਂ ਦੇ ਦਰਾਜ, ਗੱਲੇ ਸਾਰੇ ਛਾਂਟੇ ਆ ਉਹਨੇ। ਅੰਦਰ ਨਵੇਂ ਮੋਬਾਈਲ ਪਏ ਸੀ, ਸਾਰਾ ਕੁਝ ਪਿਆ ਸੀ, ਉਹਨੇ ਕੁਝ ਨਹੀਂ ਚੱਕਿਆ।
ਅੱਛਾ, ਤੇ ਇਹਦੇ ਪਿਛਲੇ ਪਾਸੇ ਕੀ ਹੈਗਾ ਦੁਕਾਨਾਂ ਦੇ?
ਇਹਦੇ ਪਿਛਲੇ ਪਾਸੇ ਰਨਿੰਗ ਰੂਮ ਹੈ ਰੇਲਵੇ ਦਾ, ਜਿਹੜੇ ਟੀਟੀ ਵਗੈਰਾ ਸਟੇ ਕਰਦੇ ਨੇ ਰਾਤ ਨੂੰ।
ਅੱਛਾ ਜੀ, ਤੇ ਹੁਣ ਦੀ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕਰ ਦਿੱਤੀ ਹੈ ਜੀ।
ਤੇ ਕੋਈ ਆਇਆ ਪੁਲਿਸ ਮੁਲਾਜ਼ਮ?
ਹਜੇ ਤੱਕ ਕੋਈ ਦਰਖਾਸਤ ਦੇਣ ਤੋਂ ਬਾਅਦ ਹਜੇ ਤੱਕ ਨਹੀਂ ਆਇਆ।
ਅੱਛਾ, ਫਿਰ ਰਾਤੀ 3 ਵਜੇ ਦਾ ਮਾਮਲਾ ਹੈ ਤੇ ਸਵੇਰੇ ਤੁਸੀਂ ਦਰਖਾਸਤ ਦਿੱਤੀ ਹੋਣੀ ਹੈ ਤੇ
ਦਰਖਾਸਤ ਦਿੱਤੇ ਨੂੰ ਸਰ ਮੈਨੂੰ 1 ਤੋਂ 1.5 ਘੰਟਾ ਹੋ ਚੁੱਕਾ ਹੈ, ਹਜੇ ਤੱਕ ਕੋਈ ਨਹੀਂ ਆਇਆ ਜੀ।
ਹਾਲੇ ਤੱਕ ਪੁਲਿਸ ਵਾਲਾ ਕੋਈ ਨਹੀਂ ਆਇਆ। ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਆ, ਉਮੀਦ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਪ੍ਰਸ਼ਾਸਨ ਸੁੱਤਾ ਪਿਆ, ਜਾਗ ਜਾਵੇ, ਹੁਣ ਬਹੁਤ ਹੋ ਚੁੱਕਾ ਹੈ। ਇੱਕ ਹਫ਼ਤਾ ਪਹਿਲਾਂ ਵੀ ਮੈਂ ਦਰਖਾਸਤ ਦੇ ਕੇ ਆਇਆ, ਸਾਡੀ ਸੇਮ ਦੁਕਾਨ ਤੇ ਚੋਰੀ ਹੋਈ ਸਟੇਸ਼ਨ ਦੇ ਸਾਹਮਣੇ, ਤੇ ਉੱਥੇ ਵੀ ਸਾਡਾ 60 ਤੋਂ 70 ਹਜ਼ਾਰ ਰੁਪਏ ਨੁਕਸਾਨ ਹੋਇਆ। ਦੋ ਨਵੇਂ ਮੋਬਾਈਲ ਲੈ ਗਿਆ, 70 80 ਘੜੀਆਂ ਚੱਕ ਕੇ ਲੈ ਗਿਆ, ਐਨਕਾਂ ਦੇ ਡੱਬੇ ਚੱਕ ਕੇ ਲੈ ਗਿਆ, ਸਾਡਾ ਹੀ ਬੈਗ ਭਰ ਕੇ ਲੈ ਕੇ ਨਿਕਲਿਆ। ਉਹਦੀ ਵੀ CCTV footage ਸਾਡੇ ਕੋਲ ਹੈਗੀ ਹੈ।
ਸਰ, ਕੀ ਲੱਗਦਾ ਵੀ ਜਿਹੜਾ ਨੌਜਵਾਨ ਇਹ ਚੋਰੀ ਕਰ ਰਿਹਾ ਆ ਤੇ
ਇਹ ਨਸ਼ਿਆਂ ਦਾ ਮਾਰਿਆ, ਬਸ ਨਸ਼ਿਆਂ ਦਾ ਮਾਰਿਆ। ਇਹਦੀ ਬਾਡੀ ਲੈਂਗੁਏਜ ਦੱਸਦੀ ਆ। ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ੇੜੀ ਹੈਗੇ, ਚਿੱਟਾ ਲਾਉਂਦੇ ਆ, ਚਿੱਟੇ ਵਾਲਿਆਂ ਨੂੰ ਤਾੜ ਹੁੰਦੀ ਹੈ ਕਿ ਕਿਧਰੋਂ ਪੈਸੇ ਬਣਨੇ ਚਾਹੀਦੇ, ਕਿਉਂਕਿ ਅੱਜ ਕੱਲ੍ਹ ਪੁਲਿਸ ਪ੍ਰਸ਼ਾਸਨ ਨੇ ਸਖਤਾਈ ਕੀਤੀ ਹੋਈ ਚਿੱਟੇ ਵਾਲਿਆਂ ਖਿਲਾਫ।
ਉਹ ਬਸ ਉਹਨੇ 5-4 ਦਿਨ ਦਾ ਆਪਣਾ ਜੁਗਾੜ ਕੀਤਾ ਹੈ, ਉਹਨਾਂ ਕੀ ਸਮਾਨ ਲੈ ਗਿਆ ਉਹ।
ਬਸ ਉਹਨਾਂ ਕੀ ਲੈ ਗਿਆ।
ਚਲੋ, ਸੋ ਤੁਸੀਂ ਸੁਣਿਆ ਹੈ ਵੀ ਇਹ ਜਿਹੜਾ ਕੰਮ ਦੇਖਣ ਨੂੰ ਲੱਗ ਰਿਹਾ, CCTV ਵੀ ਨਾਲ ਤੁਸੀਂ ਆ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਜਿਹੜਾ ਇੱਕ ਨੌਜਵਾਨ ਆਇਆ, ਸੀਲਿੰਗ ਤੋੜ ਕੇ ਜਿਹੜਾ ਅੰਦਰ ਆਇਆ ਤੇ ਮੂੰਹ ਢੱਕ ਕੇ ਆਇਆ ਤੇ ਗੱਲੇ ਨੂੰ ਨਿਸ਼ਾਨਾ ਬਣਾਇਆ, ਗੱਲੇ ਚੋਂ 17-18 ਹਜ਼ਾਰ ਰੁਪਇਆ ਚੁੱਕਿਆ ਤੇ ਬਾਕੀ ਜਿਹੜੇ 2, 3, 4 ਮੋਬਾਈਲ ਜਿਹੜੇ ਸੀਗੇ ਉਹ ਵੀ ਲੈ ਗਿਆ ਤੇ ਨਾਲ ਦੀ ਜਿਹੜੀ ਦੁਕਾਨ ਤੇ ਸੀਗੇ 12,000 ਰੁਪਇਆ ਉਹਨਾਂ ਤੋਂ ਕੈਸ਼ ਲਿੱਤਾ ਉਹਨਾਂ ਨੇ ਗੱਲੇ ਦੇ ਵਿੱਚੋਂ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਮਹਿੰਗੇ ਬੂਟ ਜਿਹੜੇ ਸੀਗੇ 18-20 ਹਜ਼ਾਰ ਰੁਪਏ ਉਹ ਵੀ ਲੈ ਗਿਆ ਚੁੱਕ ਕੇ। ਹੁਣ ਇਸ ਮਾਮਲੇ ਦੇ ਵਿੱਚ ਹਜੇ ਤੱਕ ਜਿਹੜੀ ਹੈਗੀ ਆ ਪੁਲਿਸ ਮੌਕੇ ਤੇ ਨਹੀਂ ਪਹੁੰਚੀ ਹੈਗੀ ਆ, ਕਿਉਂਕਿ ਸਵੇਰ ਦੀ ਇਹਨਾਂ ਨੇ ਜਿਹੜੀ ਦਰਖਾਸਤ ਲਿਖਾਈ ਹੋਈ ਆ। ਤੇ ਆਪਾਂ ਫੋਨ ਕਾਲ ਕਰਦੇ ਆ ਜੋ ਆਈਓ ਹੈਗੇ ਨੇ ਵੀ ਉਹਨਾਂ ਦਾ ਕੀ ਜਵਾਬ ਹੈਗਾ ਇਸ ਮਾਮਲੇ ਦੇ ਵਿੱਚ। ਸਰ ਜੈ ਹਿੰਦ ਜੀ।
ਸਤਿ ਸ਼੍ਰੀ, ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ ਭਾਜੀ।
ਸਰ, ਇੱਥੇ ਘੰਟਾ ਘਰ ਦੇ ਨੇੜੇ ਦੋ ਦੁਕਾਨਾਂ ਤੇ ਚੋਰੀ ਹੋਈ ਆ, ਉਸ ਮਾਮਲੇ 'ਚ ਕੀ ਕਾਰਵਾਈ ਹੋਈ ਹੈ ਸਰ?
ਭਾਜੀ, ਮੈਂ ਨਹੀਂ ਸੀ ਉਹਨਾਂ ਨੂੰ, ਮੈਂ ਬੰਦਾ ਭੇਜਿਆ ਸੀ, ਮੈਂ ਆ ਰਿਹਾ। ਮੈਂ ਨਾ ਇੱਕ ਜਵਾਬ ਹਾਈ ਕੋਰਟ ਦਾ ਬਣਾਉਣਾ ਸੀਗਾ।
ਠੀਕ ਹੈ ਜੀ।
ਉਹ ਆ ਕੇ ਮੈਂ ਕਰ ਦਊ ਨਾ, ਐਪਲੀਕੇਸ਼ਨਾਂ ਦੇ ਦਿੱਤੀਆਂ ਉਹਨਾਂ ਕਿ ਮੂਵੀ ਬਣਾ ਲਓ, ਕੈਮਰੇ ਕੂਮਰੇ ਲਾ ਕੇ ਦੇਖੋ, ਮੈਂ ਵੀ ਆ ਕੇ ਚੈੱਕ ਕਰ।
ਠੀਕ ਹੈ ਸਰ, ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਊਗੀ ਸਖਤ ਤੋਂ ਸਖਤ?
ਹਾਂਜੀ ਹਾਂਜੀ,
ਹਾਂ, ਠੀਕ ਹੈ ਸਰ, ਧੰਨਵਾਦ।
ਬਣਿਆ ਉਹ ਕਰਾਂਗੇ ਜੀ।
ਠੀਕ ਹੈ ਜੀ, ਧੰਨਵਾਦ, ਧੰਨਵਾਦ, ਧੰਨਵਾਦ। ਸੋ ਜਿਹੜੇ ਆਈਓ ਸੀਗੇ ਧਰਮਵੀਰ ਜੀ, ਉਹਨਾਂ ਦਾ ਕਹਿਣਾ ਹੈਗਾ ਆ ਵੀ ਇਸ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਪਰ ਫਿਲਹਾਲ ਦੀ ਘੜੀ ਉਹ ਹਾਈ ਕੋਰਟ ਦੇ ਕਿਸੇ ਮਾਮਲੇ ਦੇ ਵਿੱਚ ਬੀਜੀ ਨੇ ਤੇ ਉਧਰੋਂ ਜਿੱਦਾਂ ਹੀ ਫ੍ਰੀ ਹੁੰਦੇ ਨੇ ਤੇ ਆ ਕੇ ਮੌਕਾ ਏ ਵਾਰਦਾਤ ਤੇ ਜਿਹੜੀ ਤਫਤੀਸ਼ ਸ਼ੁਰੂ ਕਰਨਗੇ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਬਣਦੀ ਕਾਰਵਾਈ ਕਰਨਗੇ। ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.